ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕੱਲ ਪੋਹ ਮਹੀਨੇ ਦੀ ਸੰਗਰਾਂਦ ਹੈ ਤੇ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ moolmantar da jaap ਇਸ ਵਿਧੀ ਦੇ ਨਾਲ ਕਰ ਲੈਂਦੇ ਹੋ ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਖੁਸ਼ੀ ਨੂੰ ਹਾਸਿਲ ਕਰ ਸਕਦੇ ਹੋ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਕਈ ਭੈਣ ਭਰਾ ਆਖ ਦਿੰਦੇ ਹਨ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਰੁਝੇਵਿਆਂ ਕਰਕੇ, ਆਪਣੇ ਕੰਮਾਂ ਕਰਕੇ ਬਹੁਤਾ ਸਮਾਂ ਪਾਠ ਨਹੀਂ ਕਰ ਸਕਦੇ। ਭਾਵ ਕਿ ਉਹ ਆਖਦੇ ਹਨ, ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਪਾਉਂਦੇ। ਇੱਥੋਂ ਤੱਕ ਕਿ Japji sahib ਦੀ ਬਾਣੀ ਦੇ ਪਾਠ ਦਾ ਵੀ ਸਾਡੇ ਕੋਲ ਸਮਾਂ ਨਹੀਂ ਮਿਲਦਾ, ਜਾਂ ਕੁਝ ਭੈਣ ਭਰਾ ਘੱਟ ਪੜ੍ਹੇ ਲਿਖੇ ਹੋਣ ਕਰਕੇ ਜਾਂ ਫਿਰ ਕੁਝ ਬਾਣੀ ਦਾ ਸ਼ੁੱਧ ਉਚਾਰਨ ਨਾ ਹੋਣ ਕਰਕੇ ਵੀ ਗੁਰਬਾਣੀ ਦਾ ਪਾਠ ਨਹੀਂ ਕਰਦੇ। ਤਾਂ ਜੋ ਭੈਣ ਭਰਾ ਕਿਸੇ ਵੀ ਕਾਰਨ ਕਰਕੇ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਉਹਨਾਂ ਦੇ ਲਈ ਮਹਾਂਪੁਰਖ ਜੀ ਇੱਕ ਸ਼ਬਦ ਦਾ ਜਾਪ ਦੱਸਦੇ ਹਨ। ਕਹਿੰਦੇ ਕਿ ਜੇਕਰ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਈਏ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਵੀ ਹਾਸਿਲ ਹੋ ਜਾਵੇਗੀ। ਜੋ ਵੀ ਇਹ ਸਾਰੀਆਂ ਸਮੱਸਿਆਵਾਂ ਤੁਹਾਡੀ ਜ਼ਿੰਦਗੀ ਵਿੱਚ ਹਨ ਜਾਂ ਜਿਨ੍ਹਾਂ ਤੋਂ ਤੁਸੀਂ ਪਰੇਸ਼ਾਨ ਹੋ, ਕੰਮਾਂ ਕਰਕੇ ਤੁਹਾਨੂੰ ਸਮਾਂ ਨਹੀਂ ਮਿਲਦਾ ਕਿ ਸਾਨੂੰ ਗੁਰਬਾਣੀ ਦਾ ਪਾਠ ਕਰਨਾ ਨਹੀਂ ਆਉਂਦਾ ਜਿਹੜੇ ਆਖ ਦਿੰਦੇ ਹਨ, ਜਾਂ ਸ਼ੁੱਧ ਨਹੀਂ ਕੀਤਾ ਜਾਂਦਾ, ਜਾਂ ਕਿਸੇ ਸਰੀਰਕ ਸਮੱਸਿਆ ਕਰਕੇ ਸਾਡੇ ਤੋਂ ਅੰਮ੍ਰਿਤ ਵੇਲੇ ਵਿੱਚ ਨਹੀਂ ਉੱਠਿਆ ਜਾਂਦਾ। ਭਾਵ ਕਿ ਜੋ ਵੀ ਕਾਰਨ ਆਪਾਂ ਗੱਲ ਕੀਤੀ ਹੈ, ਇਹਨਾਂ ਸਾਰੇ ਹੀ ਕਾਰਨਾਂ ਦੇ ਕਰਕੇ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਵੀ ਹੋ ਜਾਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬੇਅੰਤ ਕਿਰਪਾ ਕਰਦੇ ਹਨ, ਆਪੇ ਹੀ ਸਮਾਂ ਬਣਾ ਦਿੰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਇਸ ਸ਼ਬਦ ਦੇ ਜਾਪ ਤੋਂ ਖੁਸ਼ ਹੋ ਕੇ ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿੰਦੇ ਹਨ, ਅੰਮ੍ਰਿਤ ਵੇਲਾ ਸੰਭਾਲਣਾ ਵੀ ਸਿਖਾ ਦਿੰਦੇ ਹਨ। ਆਪ ਹੀ ਸਿਰ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਕਰਵਾ ਲੈਂਦੇ ਹਨ। ਸਾਧ ਸੰਗਤ ਜੀ, ਉਹ ਜਾਪ ਹੈ moolmantar da jaap, ਜਿਹਨੂੰ ਕਿ ਸਾਡੇ ਬਜ਼ੁਰਗ ਪਹਿਲੀ ਪੌੜੀ ਦਾ ਪਾਠ ਵੀ ਕਿਹਾ ਕਰਦੇ ਹਨ, ਕਿਉਂਕਿ ਮੂਲ ਮੰਤਰ ਜੀ ਦਾ ਜਾਪ Japji sahib ਦੀ ਬਾਣੀ ਜਦੋਂ ਆਪਾਂ ਆਰੰਭ ਕਰਦੇ ਹਾਂ, ਸ਼ੁਰੂ ਦੇ ਵਿੱਚ ਤਾਂ ਪਹਿਲਾਂ moolmantar da jaap ਆਉਂਦਾ ਹੈ, ਤਾਂ ਇਸ ਕਰਕੇ ਸਾਡੇ ਬਜ਼ੁਰਗ ਇਸ ਜਾਪ ਨੂੰ ਪਹਿਲੀ ਪੌੜੀ ਦਾ ਪਾਠ ਵੀ ਕਿਹਾ ਕਰਦੇ ਸਨ। ਉਹ ਅਕਸਰ ਕਹਿੰਦੇ ਸੀ ਕਿ ਸਵੇਰੇ ਉੱਠਦਿਆਂ ਸਾਰ ਪਹਿਲੀ ਪੌੜੀ ਦਾ ਪਾਠ ਕਰਿਆ ਕਰੋ, ਗੁਰੂ ਨਾਨਕ ਪਾਤਸ਼ਾਹ ਜੀ ਬੜੇ ਜ਼ਿਆਦਾ ਮਿਹਰਬਾਨ ਹੋ ਜਾਂਦੇ ਹਨ।
ਸੋ ਜੇਕਰ ਤੁਸੀਂ ਕੋਈ ਪਾਠ ਨਹੀਂ ਕਰ ਪਾਉਂਦੇ ਜਾਂ ਜ਼ਿਆਦਾ ਪਾਠ ਨਹੀਂ ਕਰ ਪਾਉਂਦੇ ਜਾਂ ਫਿਰ ਤੁਸੀਂ ਰੋਜ਼ਾਨਾ ਹੀ ਆਪਣਾ ਨਿਤਨੇਮ ਪੂਰਾ ਨਹੀਂ ਕਰ ਪਾਉਂਦੇ, ਤਾਂ ਫਿਰ ਮੂਲ ਮੰਤਰ ਜੀ ਦਾ ਜਾਪ ਤਾਂ ਕਰ ਹੀ ਸਕਦੇ ਹੋ। ਪਹਿਲਾਂ ਅੰਮ੍ਰਿਤ ਵੇਲੇ ਉੱਠਦਿਆਂ ਸਾਰ ਜਿੰਨਾ ਕੁ ਸਮਾਂ ਤੁਸੀਂ ਚੌਂਕੜਾ ਮਾਰ ਕੇ ਬੈਠ ਕੇ moolmantar da jaap ਕਰ ਸਕਦੇ ਹੋ, ਓਨਾ ਹੀ ਕਰ ਲਓ। ਭਾਵੇਂ ਇੱਕ ਮਾਲਾ ਕਰ ਲਓ, ਦੋ ਮਾਲਾ ਕਰ ਲਓ। ਜੇ ਸਮੇਂ ਦੇ ਵਿੱਚ ਹਿਸਾਬ ਕਿਤਾਬ ਲਾਈਏ ਤਾਂ ਇੱਕ ਮਾਲਾ ਮੂਲ ਮੰਤਰ ਜੀ ਦੇ ਜਾਪ ਦੀ ਪੰਦਰਾਂ ਮਿੰਟ ਵਿੱਚ ਹੀ ਹੋ ਜਾਂਦੀ ਹੈ। ਜੇ ਆਪਾਂ ਬੜੇ ਪਿਆਰ ਦੇ ਵਿੱਚ ਭਿੱਜ ਕੇ ਕਰੀਏ, ਆਰਾਮ ਨਾਲ ਕਰੀਏ, ਪੰਦਰਾਂ ਕੁ ਮਿੰਟ ਦੇ ਵਿੱਚ ਇੱਕ ਮਾਲਾ moolmantar da jaap ਅਸੀਂ ਕਰ ਸਕਦੇ ਹਾਂ। ਜੇ ਕੋਈ ਕਾਹਲੀ ਕਾਹਲੀ ਕਰਦਾ ਹੈ ਤਾਂ ਉਹ ਅੱਠ ਦਸ ਮਿੰਟ ਵਿੱਚ ਵੀ ਕਰ ਸਕਦਾ ਹੈ। ਸੋ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਕਰ ਸਕਦੇ ਹੋ, ਇੱਕ ਵਾਰ ਕਰਨਾ ਸ਼ੁਰੂ ਕਰ ਦਿਓ। ਜਿਸ ਦਿਨ ਤੋਂ ਤੁਹਾਡੀ ਰਸਨਾ ਤੇ ਮੂਲ ਮੰਤਰ ਦਾ ਜਾਪ ਆ ਗਿਆ, ਸੱਚ ਕਰਕੇ ਜਾਣਿਓ, ਸਾਡੇ ਅਚਨਚੇਤ ਹੀ ਮਨ ਦੇ ਉੱਤੇ ਮੂਲ ਮੰਤਰ ਜੀ ਦੇ ਜਾਪ ਛਪ ਹੀ ਜਾਣਗੇ। ਫਿਰ ਅਸੀਂ ਨਹੀਂ ਕਰਾਂਗੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਸਾਡੇ ਕੋਲੋਂ ਸੇਵਾ ਲੈਣਗੇ। ਫਿਰ ਸਿਰਫ ਮੂਲ ਮੰਤਰ ਦਾ ਜਾਪ ਹੀ ਨਹੀਂ, ਅੰਮ੍ਰਿਤ ਵੇਲਾ ਸੰਭਾਲਣ ਦੀ ਵੀ ਜਾਚ ਆ ਜਾਵੇਗੀ। ਨਿਤਨੇਮ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਦਾਤਾਂ ਸਾਡੀ ਝੋਲੀ ਦੇ ਵਿੱਚ ਪੈਣੀਆਂ ਸ਼ੁਰੂ ਹੋ ਜਾਣਗੀਆਂ ਕਿ ਮੂਲ ਮੰਤਰ ਜੀ ਦਾ ਜਾਪ ਤਾਂ ਮੁੱਢ ਹੈ। ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਨ। ਜਿੱਥੇ ਮੂਲ ਮੰਤਰ ਜੀ ਦਾ ਜਾਪ ਸਮਝੋ, ਉੱਥੇ ਸਤਿਗੁਰ ਸੱਚੇ ਪਾਤਸ਼ਾਹ ਆਪ ਵਰਤ ਰਹੇ ਹਨ। ਫਿਰ ਜਿਹੜੇ ਲੋਕ ਪਾਠ ਨਹੀਂ ਕਰ ਪਾਉਂਦੇ, ਜ਼ਿਆਦਾ ਸਮਾਂ ਬੈਠ ਕੇ ਪਾਠ ਨਹੀਂ ਕਰਦੇ, ਭਾਵ ਕਿ ਜੋ ਸਾਰੇ ਹੀ ਦਿਨ ਦਾ ਨਿਤਨੇਮ ਸਾਨੂੰ ਮਿਲਿਆ ਹੈ ਉਹ ਨਹੀਂ ਕਰ ਪਾਉਂਦੇ, ਉਹ ਮੂਲ ਮੰਤਰ ਦਾ ਜਾਪ ਤਾਂ ਕਰ ਸਕਦੇ ਹਨ। ਕੁਝ ਸਮਾਂ ਸਵੇਰੇ ਸਵੇਰੇ ਬੈਠ ਕੇ ਹਾਜ਼ਰੀ ਲਗਾ ਲਈਏ, ਫਿਰ ਆਪਾਂ ਕੰਮ ਕਾਰ ਕਰਦਿਆਂ ਹੋਇਆਂ ਵੀ ਮੂਲ ਮੰਤਰ ਦਾ ਜਾਪ ਕਰ ਸਕਦੇ ਹਾਂ। ਹੱਥੀਂ ਕੰਮ ਕਰਨ ਦੇ ਨਾਲ ਨਾਲ ਵੀ ਮਨ ਵਿੱਚ ਮੂਲ ਮੰਤਰ ਦਾ ਜਾਪ ਚੱਲਦਾ ਹੀ ਰਹੇ। ਰਾਤ ਨੂੰ ਸੌਣ ਲੱਗਿਆਂ ਵੀ ਇਸ ਜਾਪ ਨੂੰ ਜੇਕਰ ਤੁਸੀਂ ਕਰ ਲੈਂਦੇ ਹੋ ਤੇ ਇਹ ਦੋ ਚੀਜ਼ਾਂ ਜੋ ਸਾਡੀ ਜ਼ਿੰਦਗੀ ਦੇ ਵਿੱਚ ਪੱਕੀਆਂ ਹੋ ਜਾਣ, ਇੱਕ ਅੰਮ੍ਰਿਤ ਵੇਲਾ ਤੇ ਦੂਸਰਾ ਮੂਲ ਮੰਤਰ ਦਾ ਜਾਪ, ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਹੋ ਜਾਵੇਗੀ। ਫਿਰ ਆਓ ਸਾਧ ਸੰਗਤ ਜੀ, ਅੱਜ ਤੋਂ ਹੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰੀਏ। ਭਾਵੇਂ ਤੁਸੀਂ ਰਾਤ ਤੋਂ ਸ਼ੁਰੂਆਤ ਕਰ ਲਓ ਤੇ ਜਦੋਂ ਅਸੀਂ ਸਾਰੇ ਦਿਨ ਦੇ ਕੰਮ ਧੰਦੇ ਨਿਬੇੜ ਕੇ ਵਿਹਲੇ ਹੋ ਜਾਂਦੇ ਹਾਂ, ਸੌਣ ਦੇ ਲਈ ਆਪਣੇ ਬਿਸਤਰ ਤੇ ਆ ਜਾਂਦੇ ਹਾਂ, ਉਦੋਂ ਹੀ ਮੂਲ ਮੰਤਰ ਦਾ ਜਾਪ ਕਰ ਲਈਏ। ਰਾਤ ਨੂੰ ਸੌਣ ਲੱਗਿਆਂ ਦਸ ਵੀਹ ਮਿੰਟ ਮੂਲ ਮੰਤਰ ਦਾ ਜਾਪ ਕਰਕੇ ਹੀ ਸੋਈਏ ਤੇ ਨਾਲ ਹੀ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਂ ਜਾਣਾ ਹੈ।
ਤਾਂ ਵੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਵੇਰੇ ਤਿੰਨ ਤੋਂ ਪੰਜ ਵਜੇ ਦੇ ਵਿਚਕਾਰ ਆਪਣੇ ਆਪ ਜਾਗ ਜ਼ਰੂਰ ਆ ਜਾਵੇਗੀ। ਭਾਵੇਂ ਤੁਸੀਂ ਰਾਤ ਭਰ ਦੇ ਜਿੰਨੇ ਮਰਜ਼ੀ ਥੱਕੇ ਹੋਵੋ, ਲੇਟ ਸੁੱਤੇ ਹੋਵੋ, ਤਾਂ ਵੀ ਤੁਹਾਨੂੰ ਤਿੰਨ ਤੋਂ ਪੰਜ ਵਜੇ ਦੇ ਵਿਚਕਾਰ ਜਾਗ ਆ ਜਾਵੇਗੀ। ਤਾਂ ਫਿਰ ਆਓ ਸਾਧ ਸੰਗਤ ਜੀ, ਅੱਜ ਰਾਤ ਸੌਣ ਤੋਂ ਪਹਿਲਾਂ ਹੀ moolmantar da jaap ਕਰਕੇ ਸੋਈਏ, ਫਿਰ ਕੱਲ੍ਹ ਤੋਂ ਰੋਜ਼ਾਨਾ ਦਾ ਨੇਮ ਬਣਾ ਲਈਏ। ਪਹਿਲਾਂ ਉੱਠਦਿਆਂ ਸਾਰ ਜੇਕਰ ਤੁਸੀਂ ਅੰਮ੍ਰਿਤ ਵੇਲੇ ਵਿੱਚ ਉੱਠ ਰਹੇ ਹੋ ਤਾਂ ਬਹੁਤ ਹੀ ਵਧੀਆ ਗੱਲ ਹੈ ਸਾਧ ਸੰਗਤ ਜੀ। ਫਿਰ ਅੰਮ੍ਰਿਤ ਵੇਲੇ ਦੇ ਵਿੱਚ ਘੰਟਾ ਸਵਾ ਘੰਟਾ ਬੈਠ ਕੇ ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹਾਂ। ਜੇ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠ ਰਹੇ, ਜਿੰਨੇ ਵਜੇ ਵੀ ਉੱਠਦੇ ਹੋ, ਦਸ ਪੰਦਰਾਂ ਮਿੰਟ, ਅੱਧਾ ਘੰਟਾ, ਸਵਾ ਘੰਟਾ, ਜਿੰਨਾ ਸਮਾਂ ਵੀ ਤੁਹਾਡੇ ਕੋਲੋਂ ਬੈਠਿਆ ਜਾਂਦਾ ਹੈ, moolmantar da jaap ਜਪਣਾ ਸ਼ੁਰੂ ਕਰ ਦਿਓ। ਫਿਰ ਵੇਖਿਓ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿੰਜ ਕਿਰਪਾ ਵਰਤਦੀ ਹੈ। ਜੇਕਰ ਕੋਈ ਮਨੁੱਖ ਆਪਣੇ ਆਪ ਉੱਤੇ ਸਵਾ ਲੱਖ moolmantar da jaap ਲਗਾ ਲੈਂਦਾ ਹੈ ਕਿ ਮੈਂ ਸਵਾ ਲੱਖ moolmantar da jaap ਕਰਨਾ ਹੈ, ਤਾਂ ਉਸ ਤੋਂ ਵਧੀਆ ਗੱਲ ਤਾਂ ਕੋਈ ਹੋਰ ਹੋ ਹੀ ਨਹੀਂ ਸਕਦੀ। ਕਿਉਂਕਿ ਸਾਧ ਸੰਗਤ ਜੀ, ਵੈਸੇ ਤਾਂ ਚਲੋ ਕਿ ਗਿਣਤੀਆਂ ਮਿਣਤੀਆਂ ਦੇ ਵਿੱਚ ਸਾਨੂੰ ਪੈਣਾ ਨਹੀਂ ਚਾਹੀਦਾ, ਪਰ ਸਾਧ ਸੰਗਤ ਜੀ ਮਹਾਂਪੁਰਖ ਜੀ ਬੜਾ ਸੋਹਣਾ ਸਮਝਾਉਂਦਿਆਂ ਹੋਇਆਂ ਆਖਦੇ ਹਨ ਕਿ ਇਹ ਜਿਹੜਾ ਸਾਡਾ ਮਨ ਹੈ ਇਹ ਇੱਕ ਗਧੇ ਵਰਗਾ ਹੈ। ਜਿਵੇਂ ਗਧੇ ਦੇ ਉੱਤੇ ਕੋਈ ਭਾਰ ਲੱਦ ਦਿੱਤਾ ਜਾਵੇ ਤਾਂ ਗਧਾ ਫਿਰ ਆਪਣੇ ਆਪ ਹੀ ਤੁਰਨਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਉਸ ਨੂੰ ਆਪਣੇ ਆਪ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਮੇਰੇ ਉੱਪਰ ਭਾਰ ਹੈ, ਹੁਣ ਮੈਂ ਤੁਰਨਾ ਹੈ। ਜਦੋਂ ਉਹਦੇ ਤੋਂ ਭਾਰ ਲੱਥ ਜਾਂਦਾ ਹੈ ਤਾਂ ਉੱਥੇ ਹੀ ਫਿਰ ਉਹ ਖਲੋ ਜਾਂਦਾ ਹੈ। ਮਹਾਂਪੁਰਖ ਜੀ ਆਖਦੇ ਹਨ, ਸਾਡਾ ਮਨ ਵੀ ਇਸ ਤਰ੍ਹਾਂ ਦਾ ਹੀ ਹੈ। ਜਦੋਂ ਇਹਦੇ ਤੇ ਆਪਾਂ ਕੋਈ ਬੈਨ ਲਗਾ ਦੇਵਾਂਗੇ, ਭਾਵ ਕਿ ਇਸ ਨੂੰ ਸਮਝਾਵਾਂਗੇ ਕਿ ਅਸੀਂ ਇਹ ਕੰਮ ਕਰਨਾ ਹੈ, ਤਾਂ ਫਿਰ ਇਹ ਤੁਰਨਾ ਸ਼ੁਰੂ ਕਰ ਦੇਵੇਗਾ। ਇਹ ਉਸ ਕੰਮ ਨੂੰ ਜ਼ਰੂਰ ਕਰੇਗਾ। ਪਰ ਜਦੋਂ ਹੀ ਇਸ ਮਨ ਨੂੰ ਅਸੀਂ ਖੁੱਲ੍ਹਾ ਛੱਡ ਦਿੰਦੇ ਹਾਂ, ਫਿਰ ਇਹ ਸ਼ੈਤਾਨ ਦਾ ਘਰ ਬਣ ਜਾਂਦਾ ਹੈ। ਫਿਰ ਇਹ ਆਪਣੀਆਂ ਹੀ ਮਨਮਰਜ਼ੀਆਂ ਕਰਦਾ ਹੈ। ਤਾਂ ਫਿਰ ਆਪਾਂ ਆਪਣੇ ਮਨ ਦੇ ਉੱਤੇ ਇੱਦਾਂ ਹੀ ਬੈਨ ਲਗਾਉਂਦੇ ਰਹਿਣਾ ਹੈ। ਸਭ ਤੋਂ ਪਹਿਲਾਂ ਸਵਾ ਲੱਖ moolmantar da jaap ਆਪਣੇ ਮਨ ਵਿੱਚ ਵਿਚਾਰ ਲਓ, ਚਾਲੀ ਦਿਨਾਂ ਵਿੱਚ ਮੈਂ ਕਰਨਾ ਹੈ ਜਾਂ ਦੋ ਮਹੀਨਿਆਂ ਵਿੱਚ, ਜਾਂ ਕਹਿ ਲਓ ਤਿੰਨ ਮਹੀਨਿਆਂ ਵਿੱਚ ਵੀ, ਜਿੰਨਾ ਸਮਾਂ ਤੁਸੀਂ ਕਰ ਸਕਦੇ ਹੋ ਉਸ ਨੂੰ ਜ਼ਰੂਰ ਕਰੋ ਕਿ ਮੈਂ ਸਵਾ ਲੱਖ moolmantar da jaap ਮਿੱਥਿਆ ਹੋਇਆ ਹੈ ਤੇ ਮੈਂ ਕਰਨਾ ਹੈ। ਫਿਰ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਰੋਜ਼ਾਨਾ ਹੀ ਮੈਂ ਕਿੰਨਾ moolmantar da jaap ਕੀਤਾ ਹੈ ਤੇ ਸਵਾ ਲੱਖ ਮੇਰਾ ਕਿੰਨੇ ਸਮੇਂ ਵਿੱਚ ਹੋ ਜਾਵੇਗਾ। ਮੈਂ ਇੰਨੀਆਂ ਮਾਲਾ moolmantar da jaap ਕਰਨਾ ਹੈ।
ਜਦੋਂ ਆਪਾਂ ਮਨ ਦੇ ਵਿੱਚ ਇਸ ਵਿਚਾਰ ਨੂੰ ਕਰ ਲਵਾਂਗੇ ਤਾਂ ਸਾਡਾ ਮਨ ਮਨਮਰਜ਼ੀਆਂ ਕਰਨੋਂ ਹਟ ਕੇ ਪਰਮਾਤਮਾ ਦੇ ਨਾਲ ਜੁੜਨਾ ਸ਼ੁਰੂ ਹੋ ਜਾਵੇਗਾ, ਗੁਰੂ ਚਰਨਾਂ ਦੇ ਨਾਲ ਜੁੜ ਜਾਵੇਗਾ, ਜਿਸ ਦੇ ਨਾਲ ਸਾਡਾ ਪਾਰ ਉਤਾਰਾ ਹੋ ਜਾਵੇਗਾ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਮੂਲ ਮੰਤਰ ਦੇ ਜਾਪ ਕਰਨੇ ਸ਼ੁਰੂ ਤਾਂ ਕਰੋ, ਵੇਖਣਾ ਪਰਮਾਤਮਾ ਜੀ ਦੀ ਜਿਹੜੀ ਕਿਰਪਾ ਹੈ ਤੁਹਾਡੇ ਤੇ ਕਿਵੇਂ ਹੋਣੀ ਸ਼ੁਰੂ ਹੋ ਜਾਵੇਗੀ। ਪਰ ਜਿਸ ਦਿਨ ਤੋਂ ਆਪਾਂ ਸ਼ੁਰੂ ਕਰ ਦਿੱਤਾ, ਉਸ ਦਿਨ ਤੋਂ ਹੀ ਸਾਡੀ ਜ਼ਿੰਦਗੀ ਵਿੱਚ ਬੜੇ ਚੰਗੇ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਸਾਡਾ ਮਨ ਚੰਗੇ ਪਾਸੇ ਲੱਗਣਾ ਸ਼ੁਰੂ ਹੋ ਜਾਵੇਗਾ। ਇਸ ਦੇ ਨਾਲ ਸਾਡੇ ਕੰਮਾਂ ਵਿੱਚ ਜਿਹੜੀਆਂ ਵੀ ਰੁਕਾਵਟਾਂ ਆ ਰਹੀਆਂ ਸਨ, ਦੂਰ ਹੋ ਜਾਣਗੀਆਂ। ਸਾਡੇ ਉੱਤੇ ਕਲਯੁੱਗ ਦਾ ਪੂਰਾ ਹੀ ਪ੍ਰਭਾਵ ਹੈ। ਮੈਂ ਇਸ ਬੰਦੇ ਨੂੰ ਚੰਗੇ ਪਾਸੇ ਲੱਗਣ ਨਹੀਂ ਦੇਣਾ। ਜੇ ਆਪਾਂ ਚੰਗੇ ਪਾਸੇ ਲੱਗ ਗਏ, ਗੁਰੂ ਚਰਨਾਂ ਦੇ ਲੜ ਲੱਗ ਗਏ, ਫਿਰ ਕਲਯੁੱਗ ਦਾ ਵੀ ਸਾਡੇ ਤੇ ਕੋਈ ਅਸਰ ਨਹੀਂ ਰਹਿ ਜਾਵੇਗਾ। ਅਸੀਂ ਗੁਰੂ ਦੇ ਨਾਲ ਜੁੜ ਜਾਵਾਂਗੇ। ਗੁਰੂ ਘਰੇ ਜਾਣ ਦੀ ਗੱਲ ਕਰਦੇ ਹਾਂ ਤਾਂ ਕਲਯੁੱਗ ਸਭ ਤੋਂ ਪਹਿਲਾਂ ਸਾਡੇ ਅੱਗੇ ਰੁਕਾਵਟ ਬਣ ਕੇ ਖਲੋ ਜਾਂਦਾ ਹੈ। ਕਦੇ ਆਲਸ ਦੇ ਰੂਪ ਵਿੱਚ, ਕਦੇ ਨੀਂਦ ਦੇ ਰੂਪ ਵਿੱਚ ਤੇ ਕਦੇ ਸਰੀਰਕ ਸਮੱਸਿਆ ਆ ਜਾਂਦੀ ਹੈ, ਜਾਂ ਫਿਰ ਕਈ ਵਾਰ ਤਾਂ ਘਰ ਦੇ ਕਿਸੇ ਜੀਅ ਦੇ ਰੂਪ ਵਿੱਚ ਹੀ ਰੁਕਾਵਟ ਬਣ ਕੇ ਆ ਜਾਂਦਾ ਹੈ। ਬਸ ਉਹਦਾ ਮਕਸਦ ਇਹ ਹੁੰਦਾ ਹੈ, ਮੈਂ ਇਸ ਬੰਦੇ ਨੂੰ ਚੰਗੇ ਪਾਸੇ ਨਹੀਂ ਲੱਗਣ ਦੇਣਾ। ਪਰ ਆਪਾਂ ਗੁਰੂ ਦੇ ਚਰਨਾਂ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ, ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਲੈ ਕੇ ਫਿਰ ਸ਼ੁਰੂਆਤ ਕਰ ਲੈਣੀ ਹੈ। ਫਿਰ ਕੋਈ ਵੀ ਰੁਕਾਵਟ ਸਾਨੂੰ ਰੋਕ ਨਹੀਂ ਸਕਦੀ। ਤਾਂ ਜਦੋਂ ਵੀ moolmantar da jaap ਕਰਨਾ ਸ਼ੁਰੂ ਕਰ ਰਹੇ ਹੋ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲੈਣਾ ਤੇ ਫਿਰ ਗੁਰੂ ਸਾਹਿਬ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰ ਲੈਣੀ ਕਿ ਪਰਮਾਤਮਾ ਜੀ ਮੇਰੇ ਸਿਰ ਤੇ ਸਿਹਤ ਕਿ ਪਰਮਾਤਮਾ ਜੀ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਲੈਣਾ ਤੇ ਤੁਸੀਂ ਆਪ ਹੀ ਮੇਰੇ ਕੋਲੋਂ ਇਹ ਸੇਵਾ ਕਰਵਾ ਲੈਣੀ। ਵੇਖ ਲੈਣਾ ਤੁਹਾਡੇ ਮਨ ਵਿੱਚ ਕਿਵੇਂ ਆਨੰਦ ਆਉਣਾ ਸ਼ੁਰੂ ਹੋ ਜਾਵੇਗਾ। ਸਾਡਾ ਮਨ ਫੁਰਨਿਆਂ ਤੋਂ ਰਹਿਤ ਹੋ ਜਾਵੇਗਾ, ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਵੇਗਾ, ਰੱਬੀ ਰੂਹਾਂ ਦੇ ਨਾਲ ਤੁਸੀਂ ਜੁੜਨਾ ਸ਼ੁਰੂ ਹੋ ਜਾਵੋਗੇ ਤੇ ਸ਼ੁੱਧ ਵਾਤਾਵਰਣ ਵਿੱਚ ਜਦੋਂ ਤੁਸੀਂ ਉੱਠਣਾ ਸ਼ੁਰੂ ਕਰੋਗੇ ਤਾਂ ਬਿਮਾਰੀਆਂ ਤੋਂ ਰਹਿਤ ਹੋ ਜਾਵੋਗੇ। ਤੁਹਾਡਾ ਵੀ ਭਲਾ ਹੋਵੇਗਾ ਤੇ ਨਾਲ ਨਾਲ ਤੁਹਾਡੇ ਘਰ ਪਰਿਵਾਰ ਦਾ ਵੀ ਭਲਾ ਹੋ ਜਾਵੇਗਾ। ਇਸ ਗੱਲ ਨੂੰ ਤੁਸੀਂ ਅਜ਼ਮਾ ਕੇ ਵੇਖ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।